ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਤੇ ਉਸ ਨੂੰ ਲੈ ਕੇ ਲਗਾਤਾਰ ਪਲਟਵਾਰ ਵੀ ਹੋ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਦੱਸ ਦਈਏ ਕਿ ਸੁਖਜਿੰਦਰ ਸਿੰਘ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਬਚਾਓ ਯਾਤਰਾ ਕਿਸ ਵੱਲੋਂ ਕੱਢੀ ਜਾ ਰਹੀ ਹੈ ਤੇ ਕਿਸ ਲਈ ਕੱਢੀ ਜਾ ਰਹੀ ਹੈ, ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਤੁਸੀਂ ਪੰਜਾਬ ਬਚਾਓ ਯਾਤਰਾ ਨਹੀਂ, ਪਰਿਵਾਰ ਬਚਾਓ ਯਾਤਰਾ ਕੱਢੋ, ਕਿਉਂਕਿ ਪੰਜਾਬ ਦੇ ਲੋਕ ਮੂਰਖ ਨਹੀਂ, ਉਹਨਾਂ ਨੂੰ ਸਭ ਪਤਾ ਹੈ ਕਿ ਤੁਸੀਂ ਉਹਨਾਂ ਨੂੰ ਸਿਰਫ ਔਰ ਸਿਰਫ ਹੁਣ ਗੁੰਮਰਾਹ ਕਰ ਰਹੇ ਹੋ। ਤੇ ਅਕਾਲੀ ਦਲ ਤੇ ਪਲਟਵਾਰ ਕਰਦੇ ਹੋਏ ਸੁਖਜਿੰਦਰ ਸਿੰਘ ਦਿਖਾਈ ਦਿੱਤੇ ਨੇ ਅਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਬਚਾਓ ਯਾਤਰਾ ਅੱਜ ਤੁਸੀਂ ਕੱਢ ਕੇ ਲੋਕਾਂ ਦੇ ਸਾਹਮਣੇ ਇਹ ਸਾਬਿਤ ਕਰ ਰਹੇ ਹੋ ਕਿ ਤੁਸੀਂ ਬਹੁਤ ਜਿਹੜੇ ਸਾਡੀ ਜਿਹੜੀ ਸਰਕਾਰ ਹੈ ਉਹ ਬਹੁਤ ਵਧੀਆ, ਤੇ ਤੁਸੀਂ ਤੁਹਾਡੀ ਜਦੋਂ ਸਰਕਾਰ ਸੀ ਤਾਂ ਉਦੋਂ ਕਾਫੀ ਬੇਅਦਬੀਆਂ ਹੋਈਆਂ ਤੇ ਤੁਸੀਂ ਪਹਿਲਾਂ ਕੋਈ ਜਿਹੜੇ ਨੌਜਵਾਨ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਦਿੱਤਾ ਤੇ ਅੱਜ ਤੁਸੀਂ ਆਪ ਸਰਕਾਰ ਤੇ ਹੀ ਉਂਗਲੀ ਉਠਾ ਰਹੇ ਹੋ। ਤੇ ਜਿਸ ਤੋਂ ਬਾਅਦ ਹੁਣ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਤੇ ਇੱਕ ਵਾਰ ਫਿਰ ਤੋਂ ਪਲਟਵਾਰ ਹੋ ਰਿਹਾ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਨਿਸ਼ਾਨੇ ਵੀ ਸਾਧੇ ਜਾ ਰਹੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਜਿੰਦਰ ਸਿੰਘ ਦਾ ਹੋਰ ਕੀ ਕਹਿਣਾ ਹੈ।
ਸਿੱਖੀ ਦੀ ਗੱਲ ਕੀਤੀ ਹੈ, ਜਿਹੜੀ ਤੁਸੀਂ ਯਾਤਰਾ ਕੱਢ ਰਹੇ ਹੋ ਕਿ ਪੰਥ ਦੀ ਗੱਲ ਹੈ, ਪੰਥ ਦੇ ਨਾਂ ਤੇ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਵਰਗੀਆ, ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਂਦੇ ਰਹੇ ਔਰ ਹੁਣ ਤੁਸੀਂ ਉਹਨਾਂ ਪੈੜਾਂ ਦੇ ਵਿੱਚ ਪੈੜਾਂ ਧਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਲੋਕ ਸਾਰੇ ਸਮਝਦਾਰ ਹੈ, ਲੋਕ ਤੁਹਾਡੀਆਂ ਗੱਲਾਂ ਦੇ ਵਿੱਚ ਨਹੀਂ ਆਉਣਗੇ। ਔਰ ਜਿਹੜਾ ਤੁਸੀਂ ਆਪਦੇ ਕਾਰਗੁਜ਼ਾਰ ਦੇ ਵਿੱਚ ਕੀਤਾ, ਐਸਜੀਪੀਸੀ ਤੁਹਾਡੇ ਕੋਲੇ, ਔਰ ਐਸਜੀਪੀਸੀ ਦੇ ਵਿੱਚ ਤੁਸੀਂ ਇਹ ਦੱਸੋ ਤੁਸੀਂ ਕਿਹੜੀ ਚੇਂਜ ਲੈ ਕੇ ਆਂਦੀ? ਅੱਜ ਵੀ ਜਥੇਦਾਰ ਤੁਹਾਡੀਆਂ ਜੇਬਾਂ ਦੇ ਵਿੱਚੋਂ ਨਿਕਲਦੇ ਆ, ਅੱਜ ਵੀ ਜਿਹੜੇ ਜਥੇਦਾਰ ਉਹ ਤੁਹਾਡੇ ਹੁਕਮ ਮੁਤਾਬਕ ਚੱਲਦੇ ਆ। ਅੱਜ ਵੀ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹੋ, ਗੁਰਦੁਆਰਾ ਸਾਹਿਬ 'ਚ ਜਾਂਦੇ ਹੋ, ਤਾਂ ਅੱਜ ਵੀ ਤੁਹਾਡੇ ਫੋਨਾਂ ਤੋਂ ਬਿਨਾਂ ਉੱਥੇ ਕੋਈ ਕਮਰਾ ਨਹੀਂ ਲੈ ਸਕਦਾ। ਤੁਸੀਂ ਚੇਂਜ ਕੀ ਲੈ ਕੇ ਆਏ ਹੋ? ਐਸਜੀਪੀਸੀ ਦੇ ਪੰਜਾਬ ਨਾਲੋਂ ਵੱਧ ਬਜਟ ਹੈ ਔਰ ਸਿੱਖਿਆ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਵੀ ਕਿੰਨੇ ਗਰੀਬ ਜਵਾਕਾਂ ਨੂੰ ਪੜ੍ਹਾਇਆ ਹੈ? ਤੁਸੀਂ ਇੱਕ ਵੀ ਗਰੀਬ ਜਵਾਕ ਦੀ ਜ਼ਿੰਦਗੀ ਨਹੀਂ ਬਣਾਈ। ਇਹ ਤੁਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਤੋਂ ਸਿੱਖੋ ਵੀ ਐਜੂਕੇਸ਼ਨ ਕਿਵੇਂ ਲੋਕਾਂ ਨੂੰ ਦੇਈਦੀ ਹੈ, ਕਿਵੇਂ ਸਰਕਾਰੀ ਸਕੂਲ ਠੀਕ ਕਰੀਦੇ ਹੈ। ਤੁਹਾਡੇ ਕੋਲ ਤਾਂ ਬਹੁਤ ਲੋਕਾਂ ਨੇ ਪਾਵਰ ਦਿੱਤੀ ਸੀ, ਤੁਸੀਂ ਸਿੱਖਿਆ ਦੇ ਸੰਬੰਧ ਚ ਕੀ ਕੀਤਾ? ਕੁਝ ਵੀ ਨਹੀਂ। ਪਰ ਅੱਜ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਬਚਾਓ ਯਾਤਰਾ ਹੈ। ਪੰਜਾਬ ਬਚਾਉਣਾ ਕੀ ਤੋਂ ਹੈ? ਪੰਜਾਬ ਦੇ ਲੋਕਾਂ ਨੇ ਪੰਜਾਬ ਨੂੰ ਬਚਾਇਆ ਹੈ, ਤੁਹਾਡੇ ਹੱਥਾਂ ਦੇ ਵਿੱਚੋਂ ਪੰਜਾਬ ਨੂੰ ਖੋਹਿਆ ਹੈ। ਤੁਸੀਂ ਪੰਜਾਬ ਨੂੰ ਕੋਹ ਕੋਹ ਕੇ ਲੁੱਟਿਆ, ਪੰਜਾਬ ਦੀ ਕਿਸਾਨੀ ਤੁਸੀਂ ਬਰਬਾਦ ਕੀਤੀ, ਪੰਜਾਬ ਦੀ ਨੌਜਵਾਨੀ ਨਸ਼ੇ ਤੇ ਲਾ ਕੇ ਤੁਸੀਂ ਬਰਬਾਦ ਕੀਤੀ, ਪੰਜਾਬ ਦਾ ਐਜੂਕੇਸ਼ਨ ਸਿਸਟਮ ਤੁਸੀਂ ਖਰਾਬ ਕੀਤਾ, ਪੰਜਾਬ ਦਾ ਸਿਹਤ ਸਿਸਟਮ ਤੁਸੀਂ ਖਰਾਬ ਕੀਤਾ। ਤੁਸੀਂ ਪੰਜਾਬ ਦੇ ਪੱਲੇ ਛੱਡਿਆ ਕੀ ਸੀ ਜਿਹੜਾ ਤੁਸੀਂ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਹੋ? ਪਰ ਸੁਖਬੀਰ ਸਿੰਘ ਬਾਦਲ ਜੀ, ਇੱਕ ਗੱਲ ਤੁਸੀਂ ਜਿਹੜਾ ਸਰਦਾਰ ਭਗਵੰਤ ਸਿੰਘ ਜੀ ਮਾਨ ਕਹਿੰਦੇ ਆ ਵੀ ਇਹ ਪੰਜਾਬ ਬਚਾਓ ਯਾਤਰਾ ਨਹੀਂ, ਇਹ ਪਰਿਵਾਰ ਬਚਾਓ ਯਾਤਰਾ ਹੈ, ਤਾਂ ਇਸ ਗੱਲ ਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਕਿ ਤੁਸੀਂ ਇੱਥੇ ਵੀ ਆਪਦੇ ਪਰਿਵਾਰ ਦੇ ਮੈਂਬਰ ਨੂੰ ਬਚਾਉਣ ਵਾਸਤੇ ਆਏ ਹੋ। ਇਹ ਲੋਕਾਂ ਨੂੰ ਭਲੀ ਭਾਂਤ ਲੋਕ ਜਾਣਦੇ ਆ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਤੁਸੀਂ ਗਿੱਦੜਬਾਹਾ ਤੋਂ ਇਲੈਕਸ਼ਨ ਲੜਾਉਣਾ ਚਾਹੁੰਦੇ ਹੋ ਦੋ ਹਜ਼ਾਰ ਸਤਾਈ ਦੇ ਵਿੱਚ ਤੇ ਆਪਦੇ ਭਰਾ ਨੂੰ ਬਚਾਉਣ ਵਾਸਤੇ ਆ ਤੁਸੀਂ ਗਿੱਦੜਬਾਹੇ ਆਏ ਹੋ। ਇਹ ਗੱਲ ਸਾਰਿਆਂ ਨੂੰ ਭਲੀ ਭਾਂਤ ਜਾਣੂ ਹੈ। ਤੁਸੀਂ ਬੀਜੇਪੀ ਦੇ ਨਾਲੋਂ ਅਲਾਈਅੰਸ ਤੋੜਿਆ ਸੀ, ਕਿਹੜੀ ਗੱਲ ਤੇ ਤੋੜਿਆ ਸੀ? ਉਹ ਮੰਗਾਂ ਅੱਜ ਪੂਰੀਆਂ ਹੋ ਗਈਆਂ। ਆ ਦੋ ਦਿਨਾਂ ਨੂੰ ਤੁਹਾਡਾ ਅਲਾਈਅੰਸ ਆ ਜਿਹੜਾ ਉਹ ਲੋਕਾਂ ਦੇ ਸਾਹਮਣੇ ਆਉਣ ਵਾਲਾ ਹੈ। ਅੱਠ ਪੰਜ ਤੇ ਜਿਹੜੀ ਤੁਹਾਡੀ ਗੱਲਬਾਤ ਹੋ ਚੁੱਕੀ ਹੈ ਔਰ ਸੱਤ ਛੇ ਦਾ ਜਿਹੜਾ ਪਾਲਾ ਸੀਗਾ ਉਹ ਪਿਆ ਹੋਇਆ ਇੱਕ ਸੀਟ ਦਾ, ਫਿਰੋਜ਼ਪੁਰ ਸੀਟ ਦਾ। ਹੁਣ ਹੁਣ ਮਗਰ ਰਹਿ ਕੀ ਗਿਆ? ਤੁਸੀਂ ਕਿਹੜੀਆਂ ਗੱਲਾਂ ਤੇ ਅਲਾਈਅੰਸ ਤੋੜਿਆ ਸੀ ਤੇ ਕਿਹੜੀਆਂ ਗੱਲਾਂ ਤੇ ਅਲਾਈਅੰਸ ਤੁਸੀਂ ਜੋੜ ਰਹੇ ਹੋ? ਪੰਜਾਬ ਦੇ ਕਿਸਾਨ ਅੱਜ ਉਹੀ ਬਾਰਡਰਾਂ ਦੇ ਉੱਪਰ ਬੈਠੇ ਆ ਜਿਹੜਾ ਬਹਾਨਾ ਲਾ ਕੇ ਤੁਸੀਂ ਅਲਾਈਅੰਸ ਤੋੜਿਆ ਸੀ ਕਿ ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ, ਪਰ ਅੱਜ ਕਿਹੜਾ ਉਹ ਮਸਲੇ ਹੱਲ ਹੋ ਗਏ? ਐਮਐਸਪੀ ਮਿਲ ਗਈ। ਪਰ ਮੈਂ ਸੁਖਬੀਰ ਸਿੰਘ ਬਾਦਲ ਜੀ ਤੁਹਾਨੂੰ ਇੱਕ ਸਲਾਹ, ਇੱਕ ਮਸ਼ਵਰਾ ਜ਼ਰੂਰ ਦੇਣਾ ਚਾਹਣਾ। ਤੁਸੀਂ ਮੇਰੇ ਨਾਲ ਬਹੁਤ ਵੱਡੇ ਹੋ, ਬਹੁਤ ਤਜਰਬਾ ਹੈ ਤੁਹਾਨੂੰ, ਪਰ ਸਿਆਸਤ ਦੇ ਵਿੱਚ ਤੁਸੀਂ ਕਾਮਯਾਬ ਨਹੀਂ। ਪੰਜਾਬ ਦੇ ਵਿੱਚ ਤੁਸੀਂ ਬੀਜੇਪੀ ਦੇ ਥੱਲੇ ਲੱਗੇ ਬੈਠੇ ਹੋ। ਪੰਜਾਬ ਦੇ ਵਿੱਚ ਤੁਸੀਂ ਬੀਜੇਪੀ ਨਾਲ ਮਿੰਨਤਾਂ ਕਰ ਰਹੇ ਹੋ ਕਿ ਸਾਡਾ ਅਲਾਈਅੰਸ ਕਰੋ। ਔਰ ਮੈਂ ਜਿਹੜੇ ਅੱਜ ਇੱਥੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਜਿਹੜੇ ਮੋਹਰੀ ਬਣ ਕੇ ਪਰਿਵਾਰ ਤੁਰਿਆ ਫਿਰਦਾ ਸੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਭਰਾਵੋ, ਇਹ ਤੁਹਾਡੇ ਮਗਰ ਨਹੀਂ ਆਇਆ। ਜਿਹੜੇ ਤੁਸੀਂ ਠੀਕ ਆ, ਤੁਸੀਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਕਿਹਾ ਵੀ ਇੰਨੇ ਟਰੈਕਟਰ ਲੈ ਕੇ ਆਓ, ਸਾਡੀ ਬੇਨਤੀ ਹੈ, ਕੁਛ ਦੂਜੇ ਹਲਕਿਆਂ ਦੇ ਵਿੱਚੋਂ ਵੀ ਲੈ ਕੇ ਆਏ ਹੋ, ਪਰ ਭਰਾਵੋ ਇਹ ਤੁਹਾਡੇ ਮਗਰ ਨਹੀਂ, ਇਹ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੂੰ ਬਚਾਉਣ ਵਾਸਤੇ ਆਇਆ ਹੈ। ਇਸ ਕਰਕੇ ਤੁਸੀਂ ਅਕਾਲੀ ਦਲ ਦੇ ਠੀਕ ਹੈ ਸੱਚੇ ਸਿਪਾਹੀ ਬਣ ਕੇ ਤੁਸੀਂ ਤਾਂ ਆਪਦੀ ਡਿਊਟੀ ਨਿਭਾ ਰਹੇ ਹੋ, ਪਰ ਇਹ ਅੰਦਰ ਕੀ ਖਿਚੜੀ ਪੱਕ ਰਹੀ ਹੈ? ਬੀਜੇਪੀ ਦੇ ਨਾਲ ਜਿਹੜਾ ਅਲਾਈਅੰਸ ਹੋ ਰਿਹਾ ਹੈ, ਮਨਪ੍ਰੀਤ ਸਿੰਘ ਬਾਦਲ ਨੂੰ ਗਿੱਦੜਬਾਹਾ ਸੀਟ ਤੋਂ ਲੜਾਉਣ ਲਈ ਤਿਆਰੀ ਹੋ ਚੁੱਕੀ ਹੈ ਔਰ ਗਿੱਦੜਬਾਹਾ ਦੇ ਵਿੱਚ ਭੇਜ ਦਿੱਤਾ ਗਿਆ ਹੈ। ਤੁਸੀਂ ਹੱਥ ਬੰਨ ਕੇ ਤੁਹਾਡੇ ਮੂਹਰੇ ਬੇਨਤੀ ਹੈ ਕਿ ਮਾਨ ਸਾਹਿਬ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਉਹਨਾਂ ਦੇ ਹੱਕ ਦੇ ਵਿੱਚ ਦਿੱਤਾ ਹੈ ਔਰ ਪੰਜਾਬ ਦੇ ਵਿੱਚ ਉਹਨਾਂ ਨੇ ਆਮ ਲੋਕਾਂ ਨੂੰ ਬਹੁਤ ਵੱਡੀਆਂ ਸਹੂਲਤਾਂ, ਜੇ ਤੁਸੀਂ ਕਹੋ ਕਿ ਛੇ ਸੌ ਯੂਨਿਟ ਬਿਜਲੀ ਮਾਫ, ਔਰਤਾਂ ਦਾ ਕਿਰਾਇਆ ਮਾਫ, ਐਜੂਕੇਸ਼ਨ ਦੇ ਵਿੱਚ ਐਮਐਨਐਸ ਸਕੂਲਾਂ ਦਾ ਜਿਹੜਾ ਉਦਘਾਟਨ ਹੋ ਰਿਹਾ ਹੈ, ਜੇ ਤੁਸੀਂ ਮੁਹੱਲਾ ਕਲੀਨਿਕ ਜਿਹੜੇ ਹਰ ਪਿੰਡ ਬਣਾ ਰਹੇ ਹਾਂ ਅਸੀਂ, ਉਹਨਾਂ ਦੀ ਗੱਲ ਕਰ ਲਓ, ਸਾਰੇ ਪਾਸੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਲੋਕ ਜਿਹੜੇ ਫੈਨ ਨੇ, ਉਹਨਾਂ ਦੇ ਕੰਮਾਂ ਦੇ ਫੈਨ ਨੇ ਔਰ ਉਹਨਾਂ ਤੇ ਵਿਸ਼ਵਾਸ ਕਰਦੇ ਨੇ ਲੋਕ। ਔਰ ਅਸੀਂ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ ਪਿੰਡਾਂ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾ ਰਹੇ ਹਾਂ। ਔਰ ਮੈਂ ਬੇਨਤੀ ਕਰਨੀ ਚਾਹਣਾ ਹੈ, ਮੈਂ ਅੱਜ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹਣਾ ਹੈ ਕਿ ਤੁਸੀਂ ਸਰਦਾਰ ਮਾਨ ਦੀ ਅਗਵਾਈ ਦੇ ਵਿੱਚ, ਮਾਨ ਸਰਕਾਰ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਤਾਰੀਫ ਕਰੋ ਕਿ ਜਿਨ੍ਹਾਂ ਉਹਨਾਂ ਨੇ ਐਜੂਕੇਸ਼ਨ ਔਰ ਸਿਹਤ ਸਿਸਟਮ ਸੁਧਾਰ ਕੀਤੀ ਹੈ। ਇਸ ਕਰਕੇ ਭਰਾਵੋ, ਇਹ ਲੋਕ ਭਲੀ ਭਾਂਤ ਜਾਣੂ ਹੈ ਕਿ ਇਹ ਪੰਜਾਬ ਬਚਾਓ ਯਾਤਰਾ ਨਹੀਂ, ਪਰਿਵਾਰ ਬਚਾਓ ਯਾਤਰਾ ਹੈ।